Thank you Jesus ਬੋਲਦੇ ਹੋਏ। Thank you Jesus, thank you Jesus, thank you Jesus. ਹਿਲਾਓ ਆਪਣੇ ਹੱਥਾਂ ਨੂੰ। Thank you Jesus.
Thank you, Jesus.
Thank you Jesus.
Thank you, Jesus.
Thank you Jesus. Holy Spirit, in the name of Jesus. ਆਪਣੇ ਹੱਥਾਂ ਨੂੰ ਉਠਾਓ ਇਸੇ ਤਰ੍ਹਾਂ। ਖੁਦਾਵੰਦ ਦੀ ਪ੍ਰੈਜ਼ੈਂਸ ਇਸ ਜਗ੍ਹਾ ਤੇ ਮੌਜੂਦ ਹੈ। ਅੱਜ ਉਹਦੀ ਹਜ਼ੂਰੀ ਨੂੰ ਮਹਿਸੂਸ ਕਰਨਾ, ਪਵਿੱਤਰ ਆਤਮਾ ਨੂੰ ਮਹਿਸੂਸ ਕਰਨਾ। ਬੰਦ ਕਰੋ ਔਰ ਪਰਮੇਸ਼ਰ ਦੇ ਕੋਲੋਂ ਮੰਗੋ, ਖੁਦਾਵੰਦ ਕੋਲੋਂ, ਪਵਿੱਤਰ ਆਤਮਾ ਨੂੰ ਮੰਗੋ। ਬੋਲੋ, ਸਰਵਸ਼ਕਤੀਮਾਨ, ਸਰਵਸ਼ਕਤੀਮਾਨ ਪਰਮੇਸ਼ਰ।
ਸਰਵਸ਼ਕਤੀਮਾਨ ਪਰਮੇਸ਼ਰ।
ਖੁਦਾਵੰਦ, ਮੈਂ ਅੱਜ ਆਇਆ ਨਹੀਂ ਹਾਂ, ਆਇਆ ਹਾਂ। ਮੈਂ ਇਸ ਜਗ੍ਹਾ ਤੋਂ ਸੇਮ ਨਾ ਜਾਵਾਂ ਯਿਸੂ ਮਸੀਹ ਦੇ ਨਾਮ 'ਚ। ਖੁਦਾਵੰਦ, ਅੱਜ ਭਰ ਦੇ ਮੈਨੂੰ ਆਪਣੀ ਆਤਮਾ ਦੇ ਨਾਲ।
ਬੋਲੋ, ਬੋਲੋ ਸਭ ਜਨ, ਖੁਦਾਵੰਦ, ਮੈਂ ਅੱਜ ਤੇਰੀ ਪਵਿੱਤਰ ਆਤਮਾ ਨੂੰ ਪਾਉਣਾ ਚਾਹੁੰਦਾ ਹਾਂ। ਖੁਦਾਵੰਦ, ਆਪਣਾ ਆਤਮਾ ਅੱਜ ਮੇਰੇ ਉੱਤੇ ਉਂਡੇਲ ਦੇ। ਮੰਗੋ, ਮੰਗੋ ਪਰਮੇਸ਼ਰ ਕੋਲੋਂ ਸਭ ਜਨ। ਖੁਦਾਵੰਦ, ਮੈਂ ਤੇਰਾ ਆਤਮਾ ਪਾਉਣਾ ਚਾਹੁੰਦਾ ਹਾਂ ਔਰ ਚਾਹੁੰਦੀ ਹਾਂ। ਖੁਦਾਵੰਦ, ਅੱਜ ਮੈਂ ਤੁਹਾਡੀ ਹਜ਼ੂਰੀ ਦੇ ਵਿੱਚੋਂ ਪਵਿੱਤਰ ਆਤਮਾ ਦੀ ਸਾਮਰਥ ਨੂੰ ਲੈ ਕੇ ਜਾਵਾਂ। ਖੁਦਾਵੰਦ, ਮੈਂ ਆਪਣੇ ਦਿਲਾਂ ਨੂੰ ਖੋਲ੍ਹਦਾ ਹਾਂ। ਉੱਚੀ ਆਵਾਜ਼ ਦੇ ਨਾਲ, ਖੁਦਾਵੰਦ, ਅੱਜ ਤੋਂ ਬਾਅਦ ਮੈਂ ਆਪਣੀ ਮਰਜ਼ੀ ਦੇ ਨਾਲ ਨਹੀਂ, ਮੈਂ ਪਵਿੱਤਰ ਆਤਮਾ ਦੀ ਮਰਜ਼ੀ ਦੇ ਨਾਲ ਚੱਲਾਂਗਾ।
ਅਹਿਦ ਸੰਦੂਕ ਅੱਗੇ ਦਾਊਦ ਪਿਆ ਨੱਚਦਾ, ਵੇਖ ਕੇ ਜ਼ਮਾਨਾ ਸਾਰਾ ਉਹਦੇ ਵੱਲ ਹੱਸਦਾ। ਅਹਿਦ ਸੰਦੂਕ ਅੱਗੇ ਦਾਊਦ ਪਿਆ ਨੱਚਦਾ, ਵੇਖ ਕੇ ਜ਼ਮਾਨਾ ਸਾਰਾ। ਬੇਸੁੱਧ ਹੋ ਕੇ ਰਾਜਾ ਦਾਊਦ ਜਦੋਂ ਨੱਚਿਆ, ਤਨ ਤੇ ਨਾ ਕੱਪੜਾ ਏ, ਰਾਣੀ ਉਹਨੂੰ ਤੱਕਿਆ, ਰਾਣੀ ਉਹਨੂੰ ਤੱਕਿਆ, ਰਾਣੀ ਉਹਨੂੰ ਤੱਕਿਆ। ਹਰ।
ਨਾਮ ਤੋਂ ਖਾਕ ਉਡਾਈ ਜਾਂਦਾ ਏ। ਐਸਾ ਉਤਰਿਆ ਮਸਾਹ।
ਬਦਲਣ ਲਈ ਪਰਮੇਸ਼ਰ ਨਹੀਂ ਆਇਆ, ਉਹ ਸਾਡੇ ਹਾਲਾਤਾਂ ਤੇ ਸਾਡੇ ਜੀਵਨ ਨੂੰ ਬਦਲਣ ਲਈ ਆਇਆ ਆ। ਉਹ ਸਾਡੇ ਕਰਮ ਬਦਲਦਾ ਆ, ਹਾਲਾਤ ਬਦਲਦਾ ਆ, ਸਿਸਟਮ ਬਦਲਦਾ ਆ, ਨਾ ਕਿ ਸਾਡੀ ਜਾਤ, ਸਾਡੇ ਧਰਮ ਨਹੀਂ ਬਦਲਦਾ। ਗੱਲ ਕਰ ਰਿਹਾ। ਇਸੇ ਤਰ੍ਹਾਂ ਉଦ୍ਧਾਰਕਰਤਾ ਪੈਦਾ ਹੋਵੇਗਾ ਜੋ ਉਹਨਾਂ ਦੇ ਪਾਪਾਂ ਤੋਂ ਲੋਕਾਂ ਨੂੰ ਕੀ ਕਰੇਗਾ?
ਬਚਾਵੇਗਾ।
ਬਚਾਵੇਗਾ। ਕਿੰਨੇ ਜਣਿਆਂ ਦੀ ਲਾਈਫ ਚੇਂਜ ਹੋਈ ਨੇ? ਹੱਥ ਖੜੇ ਕਰੋ। ਕਿੰਨਿਆਂ ਨੇ ਪਰਮੇਸ਼ਰ ਨੇ ਚੇਂਜ ਕੀਤਾ? ਕਿੰਨਿਆਂ ਦੇ ਹਾਲਾਤ ਬਦਲੇ ਨੇ? ਖੁਦ ਗਏ ਨੇ। ਸਾਫ਼ ਬਿਆਨ ਕਰਦਾ ਕਿ ਪ੍ਰਭੂ ਯਿਸ਼ੂ ਮਸੀਹ ਮੇਰਾ ਉଦ୍ਧਾਰਕਰਤਾ, ਕਹਿੰਦਾ ਉਹਦਾ ਨਾਮ ਯਿਸ਼ੂ ਰੱਖੀਂ, ਉਹ ਉਹਨਾਂ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਕੀ ਕਰੇਗਾ? ਛੁਡਾਵੇਗਾ। ਹਾਂਜੀ।
ਇਹ ਸਭ ਕੁਝ ਇਸ ਲਈ ਹੋਇਆ ਭਈ ਜਿਹੜੀ ਉਹ ਪੂਰੀ ਹੋਵੇ ਕਿ ਵੇਖੋ, ਕੁਆਰੀ ਗਰਭਵਤੀ ਹੋਵੇਗੀ ਅਤੇ ਪੁੱਤਰ ਜਣੇਗੀ ਅਤੇ ਉਹ ਉਸ ਦਾ ਨਾਮ ਇਮਾਨੂਏਲ ਰੱਖਣਗੇ, ਜਿਸ ਦਾ ਅਰਥ ਇਹ ਹੈ, ਪਰਮੇਸ਼ਰ ਸਾਡੇ ਸੰਗ ਹੈ।
ਹਾਲੇਲੂਇਆ।
ਹਾਲੇਲੂਇਆ। ਨੇ ਬਹੁਤ ਮਿਹਨਤ ਕੀਤੀ ਸਾਨੂੰ ਸਰਪੰਚ ਬਣਨ ਵਾਸਤੇ। ਹਾਲੇਲੂਇਆ।
ਤਾੜੀਆਂ ਮਾਰਦੇ ਹੋ ਸਾਡੇ ਪ੍ਰਧਾਨ ਸਾਹਿਬ ਦੇ ਲਈ। ਇਹ ਹੁਣ ਜ਼ਿੰਮੇਵਾਰੀ ਨਿਭਾਉਣਗੇ ਆਉਣ ਵਾਲੇ ਦਿਨਾਂ ਦੀ। ਹਾਂਜੀ।
ਪਰਮਜੀਤ ਤਲਵੰਡੀ ਤੋਂ।
ਤਾੜੀਆਂ ਦੇ ਨਾਲ ਉਸ ਟੀਮ ਦਾ welcome ਕਰਦੇ ਹਾਂ ਜਿਨ੍ਹਾਂ ਨੇ ਵਫਾਦਾਰੀ ਦੇ ਨਾਲ।
ਕਰਾਂਗੇ ਤਾਲੀਆਂ ਜ਼ੋਰ ਨਾਲ। ਅਸੀਂ ਭਾਈ ਰਾਜੂ ਲਈ ਤਾਲੀਆਂ ਦਾ ਸਵਾਗਤ ਕਰਾਂਗੇ ਜ਼ੋਰ ਦੇ ਨਾਲ। ਜਲਦੀ ਨਾਲ ਆਈ ਜਾਣ।
ਪ੍ਰਭੂ ਦੇ ਨਾਲ ਵਾਅਦਾ ਕਰਨਾ ਹੈ ਕਿ 2000 ਦੇ ਨਾਲ ਖੜੀ ਰਹਿਣਾ ਹੈ।
ਲਖਵਿੰਦਰ ਫੌਜੀ ਔਰ ਉਸ ਤੋਂ ਬਾਅਦ ਸੋਨੂ ਤੱਕ।
ਇਹ ਬਹੁਤ ਵਫਾਦਾਰ ਨੇ। ਜਦੋਂ ਦਾ ਸਾਡਾ ਚਰਚ ਲੱਗਦਾ ਨਾ, 1 ਕਿਲੋ ਚੌਲ ਵੰਡਦੇ ਸੀਗੇ, ਇਹ ਉਦੋਂ ਦੇ ਆਉਂਦੇ ਨੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤਾੜੀਆਂ ਮਾਰ ਦਿਓ ਲਗਾਤਾਰ, ਉਸੇ ਪਹਿਲੇ ਮੈਂਬਰ ਨੇ ਸਾਡੀ ਚਰਚ ਦੇ।
ਆਈਏ, ਉਸ ਤੋਂ ਬਾਅਦ ਤੱਕੜ ਕਲਾਂ ਤੋਂ ਭਾਈ ਸੋਨੂ ਜੀ, ਉਹ ਵੀ ਆ ਜਾਣ।
ਲੱਭਾ, ਹਾਂਜੀ, ਇਹਦੀ ਤਾੜੀਆਂ ਮਾਰਦੇ, ਸਾਰੀ ਕਲੀਸਿਆ ਇਹੋ ਲੈ ਕੇ ਆਉਂਦਾ ਹੈ।
ਜ਼ੋਰ ਦੇ ਨਾਲ, ਜ਼ੋਰ ਦੇ ਨਾਲ ਤਾਲੀਆਂ ਨਾਲ ਸਵਾਗਤ ਕਰਾਂਗੇ ਅਸੀਂ ਇਹਨਾਂ ਦਾ।
ਜਾਵਾਂ ਯਿਸੂ ਦੇ ਨਾਮ ਦੇ ਵਿੱਚ।
ਜੀ ਮੋਨਾ ਸੈਕੋਵਾਲ ਤੋਂ, ਉਹ ਵੀ ਅੱਗੇ ਆ ਜਾਣ, ਅਸੀਂ ਉਹਨਾਂ ਦਾ ਵੀ ਤਾਲੀਆਂ ਨਾਲ
ਸਾਡੇ ਗਿੱਲ ਸਾਹਿਬ ਆਏ ਨੇ, ਉਹਨਾਂ ਨੂੰ ਸਨਮਾਨਿਤ ਕਰਨਾ ਹੈ। ਤਾੜੀਆਂ ਮਾਰਦੇ ਹੋ ਮੇਰੇ ਪਾਪਾ ਦੇ ਲਈ, ਜਿਨ੍ਹਾਂ ਦੀ ਬਹੁਤ ਸਾਰੀ ਸਪੋਰਟ ਹੈ ਮੇਰੀ ਮਦਰ ਦੇ ਲਈ। ਚਰਚ ਲਾਉਣ ਦੇ ਵਿੱਚ ਜਿੰਨੀ ਵੀ ਸਪੋਰਟ ਕੀਤੀ ਹੈ, ਮੇਰੇ ਫਾਦਰ ਸਾਹਿਬ ਨੇ ਕੀਤੀ ਆ। ਤਾੜੀਆਂ ਦੇ ਨਾਲ ਉਹ ਪੂਰੀ ਟੀਮ ਦੇ ਲਈ, ਮੇਰੇ ਭੈਣ ਭਰਾਵਾਂ ਦੇ ਲਈ, ਰਿਸ਼ਤੇਦਾਰਾਂ ਦੇ ਲਈ ਬਹੁਤ ਸਾਰੀ ਸਹਿਯੋਗ ਦਿੱਤਾ ਹੈ ਮੈਨੂੰ ਮੇਰੇ ਮੰਮਾ ਔਰ ਮੇਰੇ ਪਾਪਾ ਨੇ। ਖੁਦਾਵੰਦ ਦੀ ਪਵਿੱਤਰ ਹਜ਼ੂਰੀ ਦੇ ਸਵਾਗਤ ਕਰਾਂ ਦੋਨਾਂ ਵਾਸਤੇ। ਤਾੜੀਆਂ ਦੇ ਨਾਲ। ਇਹਨਾਂ ਲਈ ਖਾਸ ਤਾੜੀਆਂ ਹੋ ਜਾਣ। ਮੀਂਹ ਆਵੇ, ਹਨੇਰੀ ਆਵੇ, ਬਜ਼ੁਰਗ ਸਾਡੇ ਕੋਲ ਚਰਚ ਪਹੁੰਚਦੇ ਹੀ ਪਹੁੰਚਦੇ ਨੇ। ਇਹਨਾਂ ਦੀ ਬਹੁਤ ਸਪੋਰਟ ਆ ਸਾਨੂੰ। ਤਾਰੀਫ ਕਰੋ ਉਸ ਪਰਮੇਸ਼ਵਰ ਦੀ।
ਜ਼ੋਰ ਦੇ ਨਾਲ, ਜ਼ੋਰ ਦੇ ਨਾਲ ਤਾਲੀਆਂ ਨਾਲ। ਹਾਲੇਲੂਇਆ।
ਹਾਂਜੀ ਜੀ।
ਇੱਕ ਜ਼ਰੂਰੀ ਅਨਾਉਂਸਮੈਂਟ ਹੈ ਕਿ ਜਿੰਨੇ ਅਬਦੁੱਲਾਪੁਰ ਤੋਂ ਵੀ ਅੱਗੇ ਆ ਜਾਣ, ਅਸੀਂ ਉਹਨਾਂ ਦਾ ਵੀ ਤਾਲੀਆਂ ਨਾਲ ਸਵਾਗਤ ਕਰਾਂਗੇ।
ਹਾਂਜੀ। ਜੀ। ਜੋ ਅੱਜ ਤੁਹਾਡੇ ਵੱਲੋਂ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ, ਵੱਡੇ ਦਿਨ ਦੀ ਖੁਸ਼ੀ ਦੇ ਵਿੱਚ ਸਮਾਗਮ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਖੁਸ਼ ਹਾਂ। ਮੈਂ ਪਾਸਟਰ ਰੀਨਾ ਨਾਹਰ ਮੁਕੇਰੀਆਂ, ਖੁਦਾਵੰਦ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਮੇਰੇ ਹਸਬੈਂਡ ਪਾਸਟਰ ਮਨੀ ਨਾਹਰ ਜੀ, ਸਾਡੀ ਨਾਹਰ ਫੈਮਿਲੀ ਵੱਲੋਂ ਨਵੇਂ ਸਾਲ ਦੀਆਂ ਔਰ ਵੱਡੇ ਦਿਨ ਦੀਆਂ ਸਾਰੀ ਪਬਲਿਕ ਨੂੰ ਔਰ ਕਲੀਸਿਆ ਨੂੰ ਲੱਖ ਲੱਖ ਵਧਾਈਆਂ ਨੇ। ਖੁਦਾਵੰਦ ਦੀ ਹਜ਼ੂਰੀ ਦੇ ਵਿੱਚ ਜੋ ਯਹੋਵਾ ਨੇ ਸਾਡੀ ਜ਼ਿੰਦਗੀਆਂ ਦੇ ਵਿੱਚ ਇਹ ਸੁੰਦਰ ਸਮਾਂ ਦਿੱਤਾ ਆ। ਔਰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਸਾਰੀ ਕਲੀਸਿਆ ਨੂੰ, ਸਾਰੇ ਭੈਣ ਭਰਾਵਾਂ ਨੂੰ, ਜਿੰਨੇ ਜਣੇ ਵੀ ਮੇਰੀ ਇਸ ਆਵਾਜ਼ ਨੂੰ ਸੁਣਨ ਔਰ ਵਿਸ਼ਵਾਸ ਕਰਨ ਕਿ ਇੱਕ ਉਧਾਰਕਰਤਾ, ਇੱਕ ਮੁਕਤੀਦਾਤਾ ਸਾਡੇ ਲਈ ਪੈਦਾ ਹੋਇਆ ਆ। ਸੱਚਮੁੱਚ ਉਹ ਸਾਡੇ ਹਾਲਾਤਾਂ ਨੂੰ ਬਦਲਣ ਦੀ ਸਾਮਰਥ ਰੱਖਦਾ ਆ। ਉਹ ਸਾਡੇ ਜਾਤ, ਸਾਡੀ ਧਰਮ ਨਹੀਂ ਬਦਲਦਾ, ਉਹ ਸਾਡਾ ਕਰਮ ਬਦਲਦਾ ਆ। ਜਿਵੇਂ ਪਰਮੇਸ਼ਵਰ ਨੇ ਸਾਡੇ ਕਰਮ ਨੂੰ ਬਦਲਿਆ ਆ, ਉਹਨੇ ਸੱਚਮੁੱਚ ਇੱਕ ਵਾਅਦਾ ਕੀਤਾ ਸਾਡੇ ਨਾਲ ਕਿ ਮੈਂ ਉੱਚਾ ਕਰਾਂਗਾ, ਉਹਨੇ ਉੱਚਾ ਕੀਤਾ ਆ। ਔਰ ਅੱਜ ਇਸ ਹਜ਼ੂਰੀ ਦੇ ਵਿੱਚ ਖੜਾ ਹੋਣ ਦੇ ਲਈ ਪਰਮੇਸ਼ਰ ਨੇ ਸਾਨੂੰ ਅਨੁਗ੍ਰਹਿ ਦਿੱਤਾ ਆ। ਔਰ ਸਾਰੇ ਭੈਣ ਭਰਾਵਾਂ ਨੂੰ, ਮੀਡੀਆ ਟੀਮ ਨੂੰ ਵੀ ਜੋ ਅੱਜ ਇਸ ਜਗ੍ਹਾ ਤੇ ਪਹੁੰਚੀ ਆ, ਮੈਂ ਤਹਿ ਦਿਲ ਤੋਂ welcome ਕਰਦੀ ਹਾਂ। ਮੀਡੀਆ ਟੀਮ ਦਾ ਵੀ ਸਵਾਗਤ ਕਰਦੇ ਹਾਂ ਨਾਹਰ ਫੈਮਿਲੀ ਵੱਲੋਂ ਕਿ ਸੱਚਮੁੱਚ ਇਹ ਵੱਡੇ ਦਿਨ ਦੀਆਂ ਔਰ ਨਵੇਂ ਸਾਲ ਦੀਆਂ ਸਾਡੇ ਵੱਲੋਂ ਲੱਖ ਲੱਖ ਵਧਾਈਆਂ ਨੇ ਤੁਹਾਨੂੰ। ਖੁਦਾਵੰਦ ਤੁਹਾਨੂੰ ਵੀ ਵਧਾਵੇ, ਜਿੱਦਾਂ ਪਰਮੇਸ਼ਰ ਨੇ ਸਾਨੂੰ ਉੱਚਾ ਕੀਤਾ ਆ। ਔਰ ਖੁਦਾ ਦਾ ਵਚਨ ਬਿਆਨ ਕਰਦਾ ਹੈ ਕਿ ਪਰਮੇਸ਼ਵਰ ਨੇ ਜਗਤ ਦੇ ਮੂਰਖਾਂ ਨੂੰ ਚੁਣਿਆ ਆ, ਉਹਨੇ ਤੁੱਛਾਂ ਨੂੰ ਚੁਣਿਆ ਆ। ਸੱਚਮੁੱਚ ਉਹਨਾਂ ਵਿੱਚੋਂ ਅਸੀਂ ਵੀ ਸੀ, ਜੋ ਯਹੋਵਾ ਨੇ ਸਾਨੂੰ ਚੁਣਿਆ ਆ ਆਪਣੀ ਮਹਿਮਾ ਦੇ ਲਈ।
ਜੋ ਅਸੀਂ ਉਸ ਦੀ ਮਹਿਮਾ ਕਰਦੇ ਹਾਂ। ਅੱਜ ਖੁਦਾ ਦੇ ਅਦਭੁਤ ਕੰਮ ਪਰਮੇਸ਼ਵਰ ਸਾਡੇ ਦੁਆਰਾ ਕਰ ਰਿਹਾ ਹੈ। ਮੁਕੇਰੀਆਂ ਦੇ ਵਿੱਚ ਪਰਮੇਸ਼ਵਰ ਨੇ ਸਾਨੂੰ ਇੱਕ ਸਥਾਨ ਦਿੱਤਾ ਹੈ, ਜੋ ਸਾਡੇ ਚਰਚ ਦਾ ਨਾਮ ਪੁਆਰਾ ਚਰਚ ਹੈ, The Church of Blessing and Deliverance। ਔਰ ਸਭ ਤੋਂ ਜ਼ਿਆਦਾ ਧੰਨਵਾਦ ਮੈਂ ਆਪਣੇ ਆਤਮਿਕ ਪਿਤਾ ਦਾ ਕਰਦੀ ਹਾਂ, ਅਪੋਸਟਲ ਜੀ ਖਾਂਬਰਾ ਤੋਂ, ਅੰਕੁਰ ਨਰੂਲਾ ਜੀ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੀਆਂ ਪ੍ਰਾਰਥਨਾਵਾਂ ਦੇ ਨਾਲ, ਜਿਨ੍ਹਾਂ ਦੀ ਗਾਈਡੈਂਸ ਦੇ ਨੀਚੇ ਰਹਿ ਕੇ, ਜਿਨ੍ਹਾਂ ਦੇ ਮਸਹ ਦੇ ਨੀਚੇ ਰਹਿ ਕੇ ਅਸੀਂ ਇਹ ਸਾਰੇ ਕੰਮ ਕਰ ਰਹੇ ਹਾਂ, ਆਪਣੇ ਫਾਦਰ ਦੀ ਤਰ੍ਹਾਂ ਸੇਮ ਕਰ ਰਹੇ ਹਾਂ। ਮੈਂ ਆਪਣੀ ਮਦਰ ਦਾ ਵੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੀ ਟੈਸਟਮਨੀ ਦੇ ਦੁਆਰਾ ਪਰਮੇਸ਼ਵਰ ਨੇ ਸਾਡਾ ਜੀਵਨ ਬਦਲਿਆ ਔਰ ਸਾਨੂੰ ਵੀ ਗਰੀਬੀ ਚੋਂ ਪਰਮੇਸ਼ਵਰ ਨੇ ਬਾਹਰ ਕੱਢਿਆ ਆ। ਮੈਂ ਤਹਿ ਦਿਲ ਤੋਂ ਉਸ ਖਾਂਬਰਾ ਚਰਚ ਦਾ ਧੰਨਵਾਦ ਕਰਦੀ ਹਾਂ। ਮੇਰੇ ਫਾਦਰ ਸਾਹਿਬ ਨੇ, ਉਹਨਾਂ ਦੀ ਬਦੌਲਤ ਪਰਮੇਸ਼ਵਰ ਨੇ ਸਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕੀਤਾ, ਸਾਨੂੰ ਇਸ ਦੇ ਯੋਗ ਬਣਾਇਆ ਆ। ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਸਾਰੀ ਪਬਲਿਕ ਨੂੰ ਕਿ ਪਰਮੇਸ਼ਵਰ ਦੇ ਵਿੱਚ ਆਓ। ਜਦ ਤੱਕ ਅਸੀਂ ਪਰਮੇਸ਼ਰ ਨੂੰ ਪਰਖਾਂਗੇ ਨਹੀਂ, ਚੱਖਾਂਗੇ ਨਹੀਂ, ਪਤਾ ਕਿੱਦਾਂ ਲੱਗੂਗਾ ਕਿ ਪਰਮੇਸ਼ਰ ਭਲਾ ਆ? ਜਿੱਦਾਂ ਕਿ ਸਾਡੇ ਅਗਾੜੀ ਇੱਕ ਸੇਬ ਪਿਆ ਹੋਇਆ ਆ ਟੇਬਲ ਤੇ, ਉਹਨੂੰ ਅਸੀਂ ਚੱਕਾਂਗੇ, ਉਹਨੂੰ ਖਾਵਾਂਗੇ ਤੇ ਫਿਰ ਪਤਾ ਲੱਗੇਗਾ ਮਿੱਠਾ ਆ। ਔਰ ਮੈਂ ਦੇਖਿਆ ਹੈ ਕਿ ਯਹੋਵਾ ਭਲਾ ਆ, ਮੈਂ ਚੱਖਿਆ ਆ, ਮੈਂ ਚੱਖ ਕੇ ਦੇਖਿਆ। ਭੈਣ ਭਰਾਵੋ, ਤੁਸੀਂ ਵੀ ਆਪਣੇ ਉਧਾਰਕਰਤਾ ਜੋ ਸਾਡੇ ਲਈ ਪੈਦਾ ਹੋਇਆ, ਮੁਕਤੀਦਾਤਾ ਸਾਡੇ ਲਈ ਪੈਦਾ ਹੋਇਆ, ਤੁਹਾਡੇ ਲਈ ਵੀ ਹੋਇਆ ਆ, ਔਰ ਜਗਤ ਲਈ ਪੈਦਾ ਹੋਇਆ। ਔਰ ਮੈਂ ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਵੀ ਇਸੇ ਤਰ੍ਹਾਂ ਜਿੱਦਾਂ ਖੁਦਾਵੰਦ ਨੇ ਸਾਨੂੰ ਉੱਚਾ ਕੀਤਾ, ਤੁਹਾਨੂੰ ਵੀ ਪਰਮੇਸ਼ਵਰ ਕਰੇਗਾ। ਔਰ ਫਿਰ ਤੋਂ ਨਾਹਰ ਫੈਮਿਲੀ ਵੱਲੋਂ, ਪਾਸਟਰ ਜੀ ਦੇ ਵੱਲੋਂ ਔਰ ਸ਼ਮੌਨ ਦੇ ਵੱਲੋਂ, ਜਿਨ੍ਹਾਂ ਦਾ ਬਰਥਡੇ ਵੀ ਅੱਜ, ਲੱਖ ਲੱਖ ਵਧਾਈ ਹੈ ਤੁਹਾਨੂੰ ਵੱਡੇ ਦਿਨ ਦੀ ਖੁਸ਼ੀ ਦੇ ਵਿੱਚ ਔਰ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ। ਸਾਰੀ ਖਾਂਬਰਾ ਚਰਚ ਵੱਲੋਂ ਔਰ ਪੁਆਰਾ ਚਰਚ ਵੱਲੋਂ, ਸਾਡੀ ਪੂਰੀ ਟੀਮ ਕੁਆਇਰ ਵੱਲੋਂ ਤੁਹਾਨੂੰ ਲੱਖ ਲੱਖ ਵਧਾਈ ਹੈ, ਸਾਰੀ ਮੀਡੀਆ ਨੂੰ, ਸਾਰੀ ਟੀਮ ਨੂੰ। ਜੈ ਮਸੀਹ ਕੀ।
ਹਾਲੇਲੂਇਆ। ਮੈਂ ਸਾਬੀ ਸਿੱਧੂ, ਕ੍ਰਿਸਚਨ ਪ੍ਰਧਾਨ, ਪਾਸਟਰ ਰੀਨਾ ਨਾਹਰ ਮਨਿਸਟਰੀ ਚਰਚ ਪੁਆਰਾ ਵੱਲੋਂ ਆਪ ਸਭ ਨੂੰ ਕ੍ਰਿਸਮਸ ਦੀਆਂ ਤੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਮੈਂ ਆਸ ਕਰਦਾ ਕਿ ਤੁਸੀਂ ਨਵੇਂ ਸਾਲ ਤੇ ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇ ਔਰ ਆਪ ਸਭ ਨੂੰ ਜੈ ਮਸੀਹ ਦੀ।
ਜਨਮ ਦਿਨ ਦੀ ਖੁਸ਼ੀ ਦੇ ਵਿੱਚ ਅਸੀਂ ਕੇਕ ਕੱਟਾਂਗੇ। ਆ ਜਾਓ ਤੁਸੀਂ ਵੀ ਇੱਥੇ। ਆ ਜਾਓ, ਆ ਜਾਓ, ਤੁਸੀਂ ਵੀ ਆ ਜਾਓ ਜੀ।
ਇੱਥੇ ਬੈਠੇ ਨਹੀਂ ਹੋ ਰਹੇ ਆਪਣੇ ਸਮੇਂ ਨੂੰ ਸਾਰੇ।